ਸਟਾਲ ਫੀਡ ਤੇ ਰੱਖਣੇ ਆ ਦੋਸਤੋ ਤਾਂ ਨਸਲ ਹੀ ਰੱਖਣੀ ਆ, ਦੋਗਲੀਆਂ ਨਸਲਾਂ ਨਹੀਂ ਰੱਖਣੀਆਂ, ਫਿਰ ਕੋਈ ਕਮਾਈ ਨਹੀਂ ਹੋਣੀਗੀ। ਸਿਰਫ ਨਸਲ ਤੇ ਕੰਮ ਕਰਨਾ, ਇਹੋ ਜਿਹੀਆਂ ਬਰਬਰੀਆਂ ਰੱਖਣੀਆਂ, ਇਹੋ ਜਿਹੇ ਚੰਗੇ ਬੀਟਲ ਬੱਚੇ ਰੱਖਣੇ ਆ। ਰੰਗ ਕੋਈ ਵੀ ਹੋਵੇ ਪਰ ਹੋਵੇ ਕੁਆਲਿਟੀ 'ਚ ਸ਼ਾਨਦਾਰ, ਸੋਹਣਾ ਲੱਗੇ। ਇਹ ਸਟਾਲ ਫੀਡ ਤੇ ਰੱਖਣ ਦਾ ਫਾਇਦਾ। ਇਹੋ ਜਿਹੀਆਂ ਦੋਗਲੀਆਂ ਦਾ ਕੋਈ ਮੁੱਲ ਨਹੀਂ ਪੈਂਦਾ ਗਾ। ਇਹ ਵਿਕਦੀਆਂ ਕੱਟਣ ਵਾਲੇ ਭਾਅ, ਰੱਖਣ ਵਾਲੇ ਲੈ ਕੇ ਜਾਵੇ ਭਾਵੇਂ, ਭਾਅ ਮੁੱਲ ਆਪਾਂ ਨੂੰ ਉਹ ਮਿਲੂਗਾ। ਪਹਿਲੀ ਗੱਲ, ਕੋਈ ਛੇਤੀ ਛੇਤੀ ਹੱਥ ਨਹੀਂ ਪਾਉਂਦਾ ਗਾ। ਆਹ ਖੜਾ, ਇਹਨੂੰ ਸਟਾਲ ਫੀਡ ਤੇ ਖਵਾ ਕੇ ਕਿੰਨਾ ਕੁ ਚਿਰ ਆਪਾਂ ਕਮਾਈ ਕਰ ਲਾਂਗੇ? ਖੱਸੀ ਕਰਵਾਇਆ ਹੋਇਆ ਬੱਚਾ ਇਹ। ਜਿੰਨਾ ਇਹਨੂੰ ਖਵਾਵਾਂਗੇ, ਵਜਨ ਕਰਾਂਗੇ, ਉਨਾ ਇਹਨੇ ਮੁੱਲ ਦੇਣਾ ਨਹੀਂ ਆਪਾਂ ਨੂੰ। ਕਹਿਣ ਦਾ ਭਾਵ ਆ ਵੀ ਸਟਾਲ ਫੀਡ ਤੇ ਰੱਖਣੇ ਆ ਤਾਂ ਨਸਲ ਇਹੋ ਜਿਹੀ ਬਰਬਰੀ ਵਧੀਆ ਖੜੇ ਕੰਨਾਂ 'ਚ। ਲੋ ਵੀ ਦੋਸਤੋ, ਅੱਜ ਆਪਾਂ ਬਾਹਰ ਕੱਢੇ ਆ ਇਹ ਮੇਮਣੇ ਸਾਰੇ ਬਰਬਰੀਆਂ, ਤੇ ਵਿੱਚ ਆਪਣੇ ਦੋ ਬੀਟਲ ਦੇ ਆ। ਇੱਕ ਤਾਂ ਆਹ ਆਉਂਦੀ ਪੱਠ ਕਾਲੇ ਕੰਨਾਂ ਵਾਲੀ ਤੇ ਇੱਕ ਆਹ ਆਉਂਦਾ ਮੱਖੀ ਚੀਨਾ ਆਪਣਾ ਬੀਟਲ ਬੱਕਰਾ, ਤੇ ਇਹ ਪੱਠ ਆ। ਇਹਦੇ ਵਿੱਚ ਦੋ ਹੈਗੇ ਦੋਗਲੇ, ਇੱਕ ਉਹ ਆਹ ਆਉਂਦੀ ਜਿਹੜੀ ਬੁੱਚੇ ਜਿਹੇ ਕੰਨਾਂ ਵਾਲੀ ਕਾਲੀ ਡੱਬੀ ਜੀ, ਤੇ ਚਿੱਟੇ ਰੰਗ ਦਾ ਖੜਾ ਉਹ ਖੱਸੀ ਬੱਕਰਾ, ਆਪਾਂ ਖੱਸੀ ਕਰਵਾਤਾ ਸੀਗਾ ਇਹ। ਤੇ ਅੱਜ ਆਪਾਂ ਗੱਲ ਕਰਨੀ ਆ ਇਹਨਾਂ ਦੀ ਨਸਲ ਬਾਰੇ, ਨਸਲ ਬਾਰੇ ਤੇ ਇਹਨਾਂ ਦੇ ਰੇਟ ਬਾਰੇ, ਤੇ ਕਿਵੇਂ ਸੌਖੀਆਂ ਵਿਕਦੀਆਂ ਇਹ ਤੇ ਕੀ ਆਪਾਂ ਨੂੰ ਆਮਦਨੀ ਦੇ ਕੇ ਜਾਂਦੀਆਂ। ਹੁਣ ਜੇ ਆਪਾਂ ਆਪਾਂ ਨਸਲ ਤੇ ਕਮਸਲ, ਬੇਰੜੀ ਜਿਹਨੂੰ ਕਹਿ ਦਿੰਦੇ ਆ, ਇਹ ਬੇਰੜੀ ਆ, ਆਹ ਤੁਹਾਡੇ ਸਾਹਮਣੇ ਆ। ਤੇ ਪੱਠ ਐਡੀ ਸੋਹਣੀ ਆ, ਪੂਰੀ ਸਿਰਾ ਕੁਆਲਿਟੀ ਦੇ ਵਿੱਚ ਪੱਠ, ਪੂਰੀ ਸੋਹਣੀ ਸੁਨੱਖੀ, ਚੰਗੀ ਪੂਛ ਦੀ ਆ, ਸੋਹਣਾ ਰੰਗ ਆ, ਵਿੱਚ ਸੋਹਣੇ ਡੱਬ ਆ। ਪਰ ਜਿਹੜਾ ਇਹਦਾ ਮੁੱਲ ਆ ਉਹ ਕਿਸੇ ਭਾਅ ਵੀ ਨਹੀਂ ਹੋ ਰਿਹਾ। ਕੋਈ ਪੰਤਾਲੀ ਸੌ ਲਾਉਂਦਾ, ਕੋਈ ਚਾਰ ਹਜ਼ਾਰ ਤੇ ਕੋਈ ਪੰਜ ਹਜ਼ਾਰ ਰੁਪਈਆ। ਅੱਠ ਮਹੀਨਿਆਂ ਦੀ ਪੱਠ ਆ, ਬਣਨ ਦੇ ਕਾਬਲ ਪੂਰੀ। ਇੱਕ ਇਕੱਲੇ ਕੰਨਾਂ ਦਾ ਕੰਨਾਂ ਦਾ ਪੰਗਾ ਪੈਂਦਾ। ਇਹੀ ਕੰਨ ਇਹਦੇ ਖੜੇ ਹੁੰਦੇ ਬਰਬਰੀ ਵਾਂਗੂ, ਜਿਵੇਂ ਆਹ ਪੱਠ ਜਾਂਦੀ ਆ, ਤੇ ਇਹ ਪੱਠ ਕਿੰਨੇ ਦੀ? ਪੰਦਰਾਂ ਹਜ਼ਾਰ ਰੁਪਈਏ ਦੀ ਵਿਕਣੀ ਸੀ ਅੱਜ ਇਹ। ਤੇ ਜਿਹੜਾ ਉਹ ਸਕਰੀਨ ਤੇ ਤੁਹਾਨੂੰ ਦਿਖਦਾ ਬੱਕਰਾ, ਉਹ ਬੀਟਲ ਬੱਕਰੀ ਦਾ ਬੱਚਾ ਤੇ ਬਰਬਰੀ ਤੋਂ ਕ੍ਰਾਸ ਹੋ ਗਈ ਸੀਗੀ ਉਹ। ਉਹ ਬੁੱਚਾ ਉਹ ਆ ਗਿਆ ਦੋਗਲਾ, ਖੱਸੀ ਕਰਵਾਇਆ ਆਪਾਂ ਤੇ ਕੋਈ ਉਹਦਾ ਭਾਅ ਨਹੀਂ ਮਿਲ ਰਿਹਾ। ਪੰਤਾਲੀ ਸੌ ਪੰਜ ਹਜ਼ਾਰ ਉਹਦਾ ਲੱਗਦਾ। ਜੇ ਉਹੀ ਖੜੇ ਕੰਨਾਂ ਦੇ ਵਿੱਚ ਹੁੰਦਾ, ਚੰਗਾ ਬਰੀਡਰ ਬਹੁਤ ਸੋਹਣਾ ਬਣਨਾ ਸੀ ਉਹਨੇ, ਜਿਵੇਂ ਚਿੱਟਾ ਰੰਗ ਸੀਗਾ ਉਹਦਾ, ਘੋਨਾ ਹੁੰਦਾ। ਇਸੇ ਨਹੀਂ ਅੱਜ ਦਸ ਹਜ਼ਾਰ ਦਾ ਵਿਕਣਾ ਸੀਗਾ। ਸੋ ਆਪਾਂ ਗੱਲ ਇਹੀ ਕਰਨੀ ਆ, ਵੀ ਜੇਕਰ ਤੁਸੀਂ ਰੱਖਣੀਆਂ ਵੀ ਆ ਬੱਕਰੀਆਂ ਤਾਂ ਬਰਬਰੀ ਨਸਲ ਰੱਖੋ ਬਈ, ਜਿਹੜੀਆਂ ਆਪਾਂ ਨੂੰ ਕੋਈ ਚਾਰ ਰੁਪਈਏ ਦੇ ਕੇ ਵੀ ਜਾਣ। ਹੁਣ ਆਹੀ ਪੱਠ ਖੜੀ ਆ ਨਿੱਕੀ ਘੋਨੀ, ਚਿੱਟੀਆਂ ਅੱਖਾਂ ਦੇ ਵਿੱਚ ਆ, ਅਮੁੱਲ ਆ, ਕੋਈ ਮੁੱਲ ਨਹੀਂ ਇਹਦਾ, ਪੂਰੀ ਟੌਪ ਦੇ ਵਿੱਚ ਕੁਆਲਿਟੀ ਆ। ਤਿੰਨ ਸਾਢੇ ਤਿੰਨ ਮਹੀਨਿਆਂ ਦੀ ਪੱਠ ਆ ਇਹ। ਆ ਰਿਹਾ ਬੱਚਾ ਪੰਦਰਾਂ ਦਿਨਾਂ ਦਾ ਹੋ ਗਿਆ ਲਾਲ ਰੰਗ 'ਚ, ਜੇ ਇਹ ਚਿੱਟਾ ਹੁੰਦਾ ਤਾਂ ਫੁੱਲ ਕੀਮਤ ਦੇ ਵਿੱਚ ਸੀ। ਅੱਜ ਇਹੀ ਘੋਨਾ ਬੱਚਾ, ਕੰਨ ਟੁੱਟਦੇ ਆ, ਇਹਦੀ ਕੀਮਤ ਘੱਟ ਜਾਂਦੀ ਆ। ਆ ਜਾ ਇੱਧਰ। ਵੀ ਨਸਲ ਜਿਹੜੀ ਨਸਲ ਹੀ ਹੁੰਦੀ ਆ। ਆ ਖੜੀ ਆ ਰੂਬੀ ਸਾਡੀ, ਪੂਰੀ ਟੌਪ ਦੇ ਵਿੱਚ ਆ। ਸਿੰਗ ਭਾਵੇਂ ਇਹਦੇ ਹੈਗੇ ਹੀ ਆ, ਪਰ ਇਹਦੇ ਜਿਹੜੇ ਕੰਨ ਆ, ਰੰਗ ਆ ਇਹਦਾ ਬਹੁਤ ਖੂਬਸੂਰਤ ਆ। ਜੇ ਆਪਾਂ ਕਮਾਈ ਕਰਨੀ ਆ ਤਾਂ ਨਸਲ ਰੱਖੋ ਜ਼ਰੂਰ, ਬੀਟਲ ਵੀ ਟੌਪ ਦੀ ਰੱਖੋ, ਬਰਬਰੀ ਟੌਪ ਦੀ ਰੱਖੋ।
ਸੀਗੀ, ਮੈਂ ਇਹਨਾਂ ਨੂੰ ਆਖਿਆ ਸੀ ਮੈਂ ਵੀ।
ਆਪਾਂ ਖਰਚਾ ਵੀ ਉਨਾ ਹੀ ਖਵਾ ਦੇਣਾ ਹੁੰਦਾ। ਹੁਣ ਇਹ ਪੱਠ ਪਾਲੀ ਆ ਆਪਾਂ ਦੋਗਲੀ ਜਿਹੜੀ, ਚੋਕਰ ਛਿਲਕਾ, ਕਣਕ, ਮੱਕੀ, ਕੀ ਕੁਛ ਨਹੀਂ ਖਵਾਇਆ ਇਹਨੂੰ, ਤੇ ਅੱਜ ਜੋ ਇਹਦਾ ਅੱਠ ਮਹੀਨਿਆਂ ਦੇ ਵਿੱਚ ਆਪਾਂ ਨੂੰ ਮੁੱਲ ਚਾਹੀਦਾ ਸੀ ਉਹ ਮਿਲ ਨਹੀਂ ਰਿਹਾ ਹੈਗਾ। ਇਹੀ ਜੇ ਚੱਲ ਬਾਹਰ ਫਿਰਦੀ ਘਾਹ ਤੇ ਪਲੀ ਹੁੰਦੀ ਇਕੱਲੇ ਤੇ ਤਾਂ ਇਹਦਾ ਦੁੱਖ ਨਹੀਂ ਹੁੰਦਾ ਗਾ ਉਸ ਚੀਜ਼ ਦਾ। ਤੇ ਉਹੀ ਬਰਬਰੀਆਂ ਆਹ ਪੱਠਾਂ ਖੜੀਆਂ, ਇਹ ਤੋਂ ਨਿੱਕੀਆਂ ਨੀਵੀਆਂ, ਤੇ ਇਹਨਾਂ ਨੂੰ ਅੱਜ ਵੇਚਣਾ ਹੋਵੇ ਇੱਕ ਵਾਰੀ ਕਹਿਣ ਦੀ ਲੋੜ ਆ ਤੇ ਹੱਥ 'ਚੋਂ ਖੋਹ ਕੇ ਲੈ ਜਾਣਗੇ। ਆ ਬੀਟਲ ਦੇ ਵਿੱਚ ਆ ਗਿਆ, ਮੱਖੀ ਚੀਨੇ ਕਲਰ ਦੇ ਵਿੱਚ। ਇਹਨੂੰ ਅੱਜ ਆਪਾਂ ਕਹਿ ਦਈਏ ਵੀ ਇਹ ਵੇਚਣਾ, ਇਹਨੂੰ ਵੀ ਹੱਥਾਂ 'ਚ ਖੋਹਣ ਨੂੰ ਫਿਰਦੇ ਆ। ਹਰੀਦੁਆਰ ਕਿੱਥੋਂ ਕਿੱਥੋਂ ਫੋਨ ਆਉਂਦੇ ਆ ਵੀ, ਕਿਉਂਕਿ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ ਬੱਕਰੇ ਦੀਆਂ। ਤੇ ਮੱਖੀ ਚੀਨਾ ਕਲਰ ਐਡਾ ਸੋਹਣਾ ਹੁੰਦਾ, ਇਹਨੂੰ ਹਰ ਇੱਕ ਪਸੰਦ ਕਰਦਾ, ਮੱਖੀ ਚੀਨੀ ਪੱਠ ਨੂੰ ਪਸੰਦ ਕਰਦੇ ਆ। ਤੇ ਇਹ ਇਹਨੂੰ ਵੀ ਹੱਥਾਂ 'ਚੋਂ ਖੋਹਣ ਵਾਲੀ ਗੱਲ ਹੀ ਆ ਵੀ ਇਹਨਾਂ ਨੂੰ ਪਾਇਆ ਵਾ ਦੁਖਦਾ ਨਹੀਂ ਗਾ ਜੋ ਆਪਾਂ ਖਰਚਾ ਕਰਦੇ ਆ ਇਹਨਾਂ ਤੇ। ਆਹ ਦੇਖੋ ਕਿੱਡਾ ਸ਼ਾਨਦਾਰ ਬੱਕਰਾ। ਆਹੀ ਹੁਣ ਬਰਬਰੀ ਪੱਠਾਂ ਛੇ ਛੇ ਮਹੀਨਿਆਂ ਦੀਆਂ ਹੋ ਗਈਆਂ ਆਪਣੀਆਂ, ਤੇ ਛੇ ਮਹੀਨਿਆਂ ਦੇ ਸੱਤ ਮਹੀਨਿਆਂ ਦੇ ਵਿੱਚ ਕ੍ਰੋਸ ਹੋ ਜਾਂਦੀ ਆ। ਤੇ ਪੰਜ ਮਹੀਨੇ, ਛੇ ਤੇ ਪੰਜ ਗਿਆਰਾਂ, ਗਿਆਰਾਂ ਬਾਰਾਂ ਮਹੀਨਿਆਂ ਦੀ ਪੱਠ ਸੂ ਪਈ, ਉਹਦਾ ਖਰਚਾ ਵੀ ਮੁੜ ਜਾਂਦਾ, ਬੱਚੇ ਵੀ ਵਧੀਆ ਦਿੰਦੀ ਹੈ, ਤੇ ਕੋਈ ਉਹਦਾ ਉਹ ਨਹੀਂ ਗਾ, ਸਾਂਭਣ ਦੇ ਵਿੱਚ ਨਹੀਂ ਤਕਲੀਫ ਆਉਂਦੀ ਗੀ, ਨਾਲ ਹੀ ਬੱਚੇ ਪਾਲ ਲੈਂਦੀ। ਸਾਲ ਦੀ ਹੁੰਦੀ ਹੁੰਦੀ ਖੀਰੀ ਪੱਠ ਸੂ ਪੈਂਦੀ ਆ। ਆਹ ਆਹ ਸੂਈ ਵੀ ਆ, ਬੱਚਾ ਦਿੱਤਾ ਇਹਨੇ, ਚੱਲ ਲਾਲ ਰੰਗ ਦਾ ਦੇਗੀ, ਆਪਦਾ ਮੁੱਲ ਤਾਂ ਮੋੜ ਗਈ ਇਹਨਾਂ ਨੂੰ ਖਵਾਇਆ ਸੀ ਜਿਹੜਾ, ਸਾਲ ਦੀ ਹੋਈ ਹੈ।
ਉਸ ਕਰਕੇ ਆਣੇ ਆ ਵੀ ਜੋ ਵੀ ਤੁਸੀਂ ਸਾਂਭਣੀ ਆ ਤਾਂ ਨਸਲ ਹੀ ਸਾਂਭੋ। ਆ ਫਿਰਦੇ ਆ ਕੁਆਲਿਟੀ ਦੇ ਵਿੱਚ। ਇੱਕ ਵਾਰੀ ਨੈੱਟ 'ਤੇ ਵੀਡੀਓ ਚੜਾਉਣ ਦੀ ਲੋੜ ਆ ਕਹਿ ਕੇ ਵੀ ਵੇਚਣੀਆਂ ਇਹ, ਤੇ ਘੰਟੇ ਦੋਵਾਂ ਦੇ ਵਿੱਚ ਸੇਲ ਹੋ ਜਾਣਗੀਆਂ। ਪੂਰੀ ਫੁੱਲ ਕੁਆਲਿਟੀ ਦੇ ਵਿੱਚ। ਜੂਲੀ, ਅੱਜ ਇਹ ਆਪਾਂ ਪਹਿਲੇ ਦਿਨ ਹੀ ਬਾਹਰ ਕੱਢੀਆਂ ਮੰਨ ਲਓ ਤੁਸੀਂ, ਤੇ ਘਾਹ ਖਾਂਦੀਆਂ, ਘਾਹ ਇਹਨਾਂ ਨੂੰ ਆ ਗਿਆ ਪਸੰਦ। ਇੱਧਰ ਆ ਜਾ, ਉੱਧਰ ਨਹੀਂ ਜਾਣਾਗਾ। ਛੇ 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 ਛੇ, ਆ ਜਾ। ਹੁਣ ਉਹ ਘਰਾਂ 'ਚ ਵੜਨਗੀਆਂ ਮੁੜ ਕੇ ਜਾ ਕੇ। ਇੱਧਰ ਆ ਜਾ। ਬਸ ਸਮੱਸਿਆ ਇਹ ਆ, ਜਦੋਂ ਆਪਾਂ ਘਰੋਂ ਨਹੀਂ ਬਾਹਰ ਕੱਢਦੇ, ਲਹੂ ਪੀਂਦੀਆਂ, ਉਦੋਂ ਠਿੱਠ ਕਰਦੀਆਂ ਬਸ। ਤਾਂਹੀਆਂ ਘਰੇ ਦਾਣੇ ਖਵਾਈ ਜਾਂਦੇ ਆ, ਆਪਦੇ ਕੋਲੇ ਸਮਾਂ ਨਹੀਂ ਹੁੰਦਾ ਗਾ ਇੰਨਾ ਬਾਹਰ ਕੱਢਣ ਦਾ। ਹੁਣ ਉਹ ਬੱਕਰਿਆਂ ਵਾਲੇ ਪਾਸੇ ਝੂਟੀ ਜਾਂਦੀਆਂ। ਬੱਕਰੇ ਦਿਖ ਗਏ ਅੱਜ ਇਹਨਾਂ ਨੂੰ, ਆ ਖੜੇ। ਲਓ ਵੀ ਦੋਸਤੋ, ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਆਹ ਪੱਠ ਆਪਣੇ ਕੋਲੇ ਸੇਲ ਆ, ਆਹ ਬੱਕਰਾ ਸੇਲ ਆ ਆਪਣੇ ਕੋਲੇ, ਖੱਸੀ ਕਰਵਾਇਆ ਵਿਆ, ਗੋਲੀਆਂ ਕਢਾਈਆਂ ਇਹਦੀਆਂ, ਖੱਸੀ ਕਰਵਾਇਆ ਵਿਆ ਬੱਕਰਾ ਇਹ। ਕੋਈ ਚਾਹਵਾਨ ਵੀਰ ਖਰੀਦਣਾ ਚਾਹੁੰਦਾ ਹੋਵੇ। ਚੱਲ ਰੂਬੀ ਇੱਧਰ ਆ ਜਾ, ਆ ਜਾ ਰੂਬੀ। ਚਲੋ ਵੀ ਘਰੇ ਚੱਲ ਗਏ ਹੁਣ ਆਪਾਂ। ਲਓ ਵੀ ਦੋਸਤੋ, ਆਪਾਂ ਇੰਨਾ ਹੀ ਕਹਿਣਾ।